ਤੇ ਮੈਂ ਆਖਿਆ ਵੀ ਉਹਨਾਂ ਨੂੰ ਦੱਸੀ ਨਾ। ਆਂਦਾ ਮੈਂ ਉਹਨਾਂ ਨੂੰ ਕਹਾਂਗੀ ਸ਼ੀਤਾ ਭੂਈ ਨਹੀਂ ਲਿਆਈ ਹੈਗੀ, ਇਹ ਮੇਰੇ
ਅੱਛਾ।
ਮੈਂ ਨਹੀਂ ਲਿਆਂਦੀਆਂ ਕਰੀਮਾਂ।
ਮਾਮੂ ਲਿਆਇਆ। ਮਾਂ ਤੂੰ ਪਹਿਲਾਂ ਉਹਦਾ ਨਾਂ ਲੈਣਾ ਵਾ ਤੇ ਉਹਨੂੰ ਪਤਾ ਲੱਗ।
ਕਦੋਂ ਕਰੀਮਾਂ ਲਿਆਂਦੀਆਂ ਮੈਂ?
ਹੋਰ ਕੀ ਕੀ ਲਿਆਂਦਾ?
ਕੀ ਲਿਆਏ ਮੰਮਾ? ਕੀ ਲਿਆਏ ਮੰਮਾ? ਕੀ ਲਿਆਏ?
ਹੋਰ ਕੀ ਲਿਆਂਦਾ ਵਾ?
ਉਹਨੇ ਕੋਈ ਚੀਜ਼ ਰਹਿਣ ਨਹੀਂ ਦੇਣੀ ਵੀ ਜਿਹੜੀ ਨਾ ਦੱਸਣ।
ਆਹੋ ਆਹੋ
ਕਹਿੰਦਾ ਮੇਰੀ ਮੰਮਾ ਨੇ ਹੱਥ ਤੇ ਲਾਈਆਂ ਈ, ਇਹ ਵੀ ਲਿਆਂਦੀਆਂ ਵਾ ਤੇ
ਉਹ ਵੀ
ਆਹੋ।
ਏਦਾਂ ਏਦਾਂ ਲਾਉਣ ਵਾਲੀ ਵੀ ਲਿਆਂਦੀ ਆ। ਮੈਂ ਕਿਹਾ ਉਹ ਤੇ ਮੈਨੂੰ ਵਿਖਾਈਆਂ ਨਹੀਂ ਤੁਸੀਂ।
ਆਵੇ ਖਿੱਚੀ ਖਿੱਚੀ ਜਾਂਦਾ ਕਿ ਥਾਲ ਲਿਆ ਕੇ।
ਆਹ ਨਮਾਜ਼ ਦੇ ਕੱਪੜੇ ਲੈ ਕੇ ਆਏ ਦੀਦੀ, ਬਹੁਤ ਸੋਹਣੇ ਨੇ, ਮਾਮੂ ਦੇ ਵਿਆਹ ਵਾਸਤੇ ਲਿਆਂਦੇ।
ਹਾਂ,
ਬਹੁਤ ਸੋਹਣੇ ਸੂਟ,
ਸੂਟ ਵਿਖਾ ਲਓ ਸਾਰਿਆਂ ਨੂੰ ਵਲੋਗ ਵਿੱਚ।
ਬਹੁਤ ਸੋਹਣੇ ਬਣੇ ਵੈਸੇ।
ਹੂੰ।
ਹਜੇ ਹਜੇ ਭਾਵੇਂ ਵਿਆਹ ਤੱਕ ਹਜੇ ਹੋਰ ਕਈ ਆ ਜਾਣ, ਉਦਣ ਆਖਣ ਡੇ ਨਾ ਹੋ ਗਈ ਸ਼ਾਪਿੰਗ ਕਰੀ ਦੇ।
ਸਾਰੀਆਂ ਚੀਜ਼ਾਂ ਹੀ ਵਧੀਆ। ਆ ਜਨੇ ਆ ਜਨੇ ਵਾਧੂ।
ਆਹੋ ਆਹੋ ਉਹ ਸੂਟ ਹਾਂ।
ਹਾਂ, ਆ ਇਹਨਾਂ ਨੇ ਗਰਮ ਕੱਪੜੇ ਲਿਆਂਦੇ ਆ। ਦੋ ਸੂਟ ਦੀਦੀ ਨੇ ਆਪਣੇ ਲਿਆਂਦੇ ਆ ਤੇ ਦੋ ਹੀ ਆਂਟੀ ਜੀ ਦੇ ਲਿਆਂਦੇ ਆ। ਸੋਹਣੇ ਬਣੇ। ਆਂਟੀ ਜੀ, ਤੁਹਾਡੇ ਕਿਹੜੇ ਨੇ? ਹਾਲੇ ਤੁਸੀਂ ਕਲਰ ਚੂਜ਼ ਨਹੀਂ ਕੀਤੇ ਹਾਲੇ।
ਮੈਂ ਵੈਸੇ ਲੈ ਆਈ ਆ ਗਾੜੀ, ਧੀਆਂ ਨੂੰ ਵਿਖਾ ਲੈਨੇ ਕਿਹੜੀਆਂ ਸਿਲੈਕਟ ਕਰਦੀਆਂ ਹਨਾ ਆਂਟੀ ਵਾਸਤੇ।
ਆਹੋ।
ਇੱਕ ਤਾਂ ਤੁਹਾਨੂੰ ਆਹ ਸੋਹਣਾ ਲੱਗਣਾ ਵਾ ਕਲਰ, ਹਨਾ?
ਆਹੋ, ਮੈਂ ਆ ਦੋਵੇਂ ਚੂਜ਼ ਕੀਤੇ ਆਪਣੇ ਲਈ।
ਹਾਂ, ਆਹ ਦੋਵੇਂ, ਮੈਂ ਵੀ ਦੋਵੇਂ ਇਹੋ ਹੀ ਕਹਿਣ ਲੱਗੀ ਸੀ, ਤੁਹਾਨੂੰ ਸੋਹਣੇ ਲੱਗਣੇ ਆ।
ਹਾਂ ਹਾਂ, ਹਾਏ ਹਾਏ।
ਅੱਜ ਕਰੀਮਾਂ ਪਈਆਂ।
ਲੈ ਆ, ਲੈ ਆ, ਲੈ ਆ।
ਵੈਸੇ ਦੀਦੀ ਤੁਸੀਂ ਭਾਵੇਂ ਨਾ ਵਿਖਾਉਂਦੇ ਸਾਨੂੰ ਆਹ ਚੀਜ਼ਾਂ, ਉਹਨੇ ਸਾਨੂੰ ਸਾਰੀਆਂ ਚੀਜ਼ਾਂ ਦੱਸਤੀਆਂ।
ਬੂਹਾ ਖੋਲ ਪੁੱਤ, ਉਹਨਾਂ ਨੇ ਲੈ ਜਾਣੀਆਂ, ਰਹਿਣ ਦੋ। ਹਾਂ
ਨਹੀਂ ਨਹੀਂ ਖੜਦੇ। ਤੇ ਦੋ ਸੂਟ ਦੀਦੀ
ਕਹਿ ਕੱਲੀਆਂ ਵਿਖਾਉਣੀਆਂ ਹੀ ਏ।
ਬੂਆ ਖੋਲਣਾ ਹੁਣ ਇਹਦਾ।
ਬਹੁਤ ਸੋਹਣੇ ਦੀਦੀ। ਤੇ ਕੁਝ ਸੂਟ ਤੁਸੀਂ ਰੈਡੀ ਕਰਨ ਵਾਸਤੇ ਦਿੱਤੇ ਨੇ।
ਮੈਚਿੰਗ ਮੈਚਿੰਗ।
ਹਾਂ, ਕੁਝ ਰੈਡੀ ਕਰਨ ਵਾਸਤੇ। ਆ ਇੱਕ ਭਾਬੀ ਵਾਸਤੇ, ਮੇਰੀ ਵਾਸਤੇ ਤੇ ਇੱਕ ਮੇਰੇ ਵਾਸਤੇ ਆ।
ਬੂਹਾ ਖੋਲ ਭੈਣੇ। ਮੈਚਿੰਗ ਕਰੋ, ਮੈਚਿੰਗ।
ਸੇਮ ਲੈ ਕੇ ਆਂਦੇ ਇਹਨਾਂ ਨੇ ਏਦਾਂ।
ਹਾਂ, ਚੰਗਾ ਸਗੋਂ ਕਿ
ਕਲਰ ਸੇਮ ਹੋ ਗਿਆ। ਹਾਂ,
ਹਾਂ।
ਨਿਆਣੇ ਕੋਈ ਚੀਜ਼ ਲੁਕੀ ਰਹਿਣ ਨਹੀਂ ਦਿੰਦੇ ਹੈਗੇ।
ਇਹਨੇ ਹੁਣ ਵਿੱਚੋਂ ਇੱਕ ਇੱਕ ਚੀਜ਼ ਕੱਢ ਕੇ ਵਿਖਾਉਣੀ।
ਮੈਂ ਵੇਖ ਲੈਣੀ ਆ, ਲਿਆਓ ਮੈਂ ਵੇਖ ਲੈਣੀ ਆ, ਤੋੜ ਨਾ ਦੇ।
ਇਹ ਕੀ ਕਰਨ ਵਾਲੇ ਆ? ਇਹ ਕੀ ਹੈ?
ਇਹ ਕਿੱਥੇ ਲੱਗਣੇ ਆ?
ਕਿੱਥੇ ਲਾਈ ਦੇ ਪੁੱਤੂ? ਹੈ
ਇੱਥੇ।
ਹਾਏ,
ਇਹਦੇ ਨਾਲ ਕੀ ਕਰਨਾ ਵਾ?
ਆਂਦੇ ਡੂੜ।
ਇਹਦੇ ਨਾਲ ਕੀ ਕਰਨਾ ਵਾ ਮੰਮਾ ਨੇ?
ਇਹ ਨਹੀਂ ਖੋਲਣੇ ਇਹਨੇ ਤੇ ਇੱਕ ਇਦਾਂ ਦੀ ਮੇਰੀ ਸਾਰੀ ਖਰਾਬ ਕੀਤੀ ਸੀ।
ਬਸ ਹੋਰ
ਖਰਾਬ ਕਰ ਦਿੰਦੇ ਨਿਆਣੇ। ਮੰਮੀ ਤੋੜ।
ਕਿੰਨੇ ਲਾਉਣਾ? ਕਿੰਨੇ ਆ ਇਹ?
ਇਹ ਖੋਲਦੀ ਨਹੀਂ।
ਕਿੰਨੇ ਲਾਉਣਾ ਪੁੱਤੂ? ਹਾਂ, ਕਿੰਨੇ ਲਾਉਣਾ ਹੈ? ਹਾਂ, ਚੱਲ ਚੱਲ ਲਾਓ। ਕਿੱਥੇ ਲਾਉਣਾ? ਲਾਓ।
ਬੂਆ ਖੋਲ ਮੰਮਾ, ਬੂਆ ਖੋਲ।
ਲੈ।
ਹਾਂ ਹਾਂ, ਲਿਆ ਮੈਂ ਵੇਖ ਲੈਣੀ ਆ। ਸੋਹਣੇ ਆ, ਸੋਹਣੇ ਆ, ਸੋਹਣੇ ਆ,
ਆ ਵੀ ਵੇਖੋ ਖੋਲ ਖੋਲ ਕੇ।
ਹਾਂ,
ਬਹੁਤ ਸੋਹਣੇ ਵਾ। ਮੈਂ
ਲਾ
ਲਾ।
ਜਿੱਦਣ ਵਿਆਹ ਜਾਵਾਂਗੇ ਤੇਰੇ ਮਾਮੂ ਦੇ, ਉਦਣ ਲਾਵਾਂਗੇ, ਫਿਰ ਸਾਰੇ ਕਹਿਣਗੇ ਕਿੰਨੇ ਸੋਹਣੇ
ਫਿਰ ਦੇ ਦੇ।
ਦੇ ਦੇ
ਫਿਰ
ਲੱਗਣ ਦੇ ਨੇ,
ਦੇ ਦੇ ਫਿਰ।
ਰੱਖ ਲਈਏ, ਫਿਰ ਰੱਖ ਲਈਏ।
ਰੱਖ ਲਓ ਹੁਣ।
ਹਾਂ, ਆ ਕਿੱਥੇ ਨਾ ਜੀ, ਆ ਕੀ ਕਰਨੀ ਆ?
ਜਿੱਦਣ ਮਾਮੂ ਦੇ ਵਿਆਹ ਜਾਵਾਂਗੇ ਉਦਣ ਲਾਵਾਂਗੇ ਸਾਰਾ ਕੁਝ।
ਕਿੱਥੇ ਪਾਉਣੀਆਂ ਵਾ? ਆ ਕਿੱਥੇ ਪਾਈ ਦੀਆਂ? ਕਿੱਥੇ?
ਕਿੱਥੇ? ਉੱਤੇ।
ਹੱਥ ਤੇ।
ਨਵਾਜ਼ ਦੇ ਸੂਟ ਵਿਖਾਈਏ।
ਪੁੱਤੀ ਰੋੜਨਾ ਜੇ ਉਹ ਲਿਆ, ਮੈਂ ਵੇਖਦੀ।
ਆ ਨਵਾਜ਼ ਦਾ ਸੂਟ, ਪਰ ਨਵਾਜ਼ ਦੀ ਪੈਂਟ ਜਿਹੜੀ ਆ ਨਾ, ਉਹ ਜ਼ਿਆਦਾ ਵੱਡੀ ਆ ਤੇ ਇਹਦੇ ਨਾਲ ਅਸੀਂ ਸੋਚਿਆ ਹੋਰ ਪੈਂਟ ਪਾ ਲਾਂਗੇ ਤੇ ਇਹ ਫੇਰ ਕਿਤੇ ਰੱਖ
ਦੀਦੀ,
ਉਸ ਤਰ੍ਹਾਂ ਭਾਵੇਂ
ਛੱਡਾਂਗੇ।
ਉਹਨੇ ਹੱਥ ਤੇ ਵੇਖ ਲੈਣੀ ਜੀ।
ਕਟਿੰਗ ਕਰਾ ਲਿਓ, ਵਧੀਆ ਲੱਗਣੀ ਏ।
ਹਾਂ, ਕਟਿੰਗ ਕਰਵਾ ਕੇ ਵੇਖ ਲਾਂਗੇ ਨਾ, ਕਿਉਂਕਿ ਆਹ ਚੀਜ਼ ਨਾ ਇਹਨੂੰ ਪੂਰੀ ਆਉਂਦੀ ਸੀ ਤੇ ਆਹ ਚੀਜ਼
ਕਿਉਂ ਵੀ ਉਹਦੇ ਨਾਲ
ਹਾਂ,
ਜ਼ਿਆਦਾ ਲੰਮੀ ਸੀ, ਫਿਰ ਇਦਾਂ ਸੋਹਣੀ ਲੱਗਣ ਦੀ ਸੂਟ
ਕਰਵਾ ਲਓ, ਵੈਸੇ
ਕਿਉਂ ਵੀ
ਆ।
ਸੋਹਣਾ ਲੱਗ।
ਇਹਦਾ ਟੌਰ ਉਹਦੇ ਨਾਲ ਹੀ ਬਣਨਾ ਵਾ।
ਹਾਂਜੀ, ਇਹ ਕਿ ਚੀਜ਼ ਸੋਹਣੀ ਲੱਗਣ ਦੀ ਤੇ ਫਿਰ
ਹਾਂਜੀ, ਲਿਆਓ ਚੈੱਕ ਕਰੀਏ।
ਹਾਂਜੀ।
ਅਸੀਂ ਲੈ ਲਏ।
ਉਰੇ ਕਰੀ, ਉਰੇ ਕਰੀ। ਹਾਂ,
ਇਹਨੂੰ ਇੱਦਾਂ ਇੱਦਾਂ ਕਰਕੇ ਇੱਦਾਂ ਕਰੀਦਾ ਵਾ।
ਵੈਸੇ ਇਦਾਂ ਦੀ ਵੀ ਇਹਦੇ ਕੋਲ ਇੱਕ ਪੈਂਟ ਹੈਗੀ, ਜੇ ਉਹ ਪਾ ਲੂਗਾ ਤੇ।
ਸੇਮ ਇਹੋ ਕਲਰ ਹੈਗਾ ਉਸ ਤਰ੍ਹਾਂ।
ਫਿਰ ਤਾਂ
ਹਾਂ,
ਅੱਛਾ, ਠੀਕ ਆ,
ਠੀਕ ਆ।
ਹਾਂ, ਨਹੀਂ ਹੈਗਾ ਤੇ ਜੇ ਇਹ ਹੋਊਗਾ ਵੀ ਤਾਂ ਕੋਈ ਨਹੀਂ, ਦੋ
ਹਲੋ।
ਤੇ ਮਾੜਾ ਜਿਹਾ ਕਟਵਾ
ਘੜੀਆਂ ਨੇ
ਆਹੋ ਕੁਝ।
ਲਾਂਗੇ ਜਾਂ ਏਦਾਂ
ਪਾਉਣਾ, ਫੋਲਡ ਕਰ ਦਾਂਗੇ।
ਹਾਂਜੀ ਹਾਂਜੀ।
ਫੋਲਡ ਕਰਕੇ ਸੀਨ ਮਾਰ ਦਾਂਗੇ।
ਉਦਾਂ ਹੀ ਫੋਲਡ ਕਰ ਦਿਓ, ਸੀਨ ਮਾਰਨ ਦੀ ਤੇ ਲੋੜ ਹੀ ਨਹੀਂ ਆ।
ਹਾਂ।
ਨਹੀਂ ਨਹੀਂ, ਫੋਲਡ ਕਰ ਦੇਣੇ ਮੈਂ ਟਾਂਕੇ।
ਅੰਦਰ ਬਾਹਰ ਨੂੰ, ਅੰਦਰ ਬਾਹਰ ਨੂੰ। ਇੱਧਰ ਵੇਖਿਓ ਆਂਟੀ, ਜਦੋਂ ਇਹ ਪਾਏਗਾ ਨਾ, ਇੱਦਾਂ ਕਰਕੇ ਅੰਦਰ ਨੂੰ ਇੱਦਾਂ ਫੋਲਡ ਕਰ ਦਿਓ, ਇਹ ਫਿਰ ਖੁੱਲਣੀ ਨਹੀਂ ਜਿੰਨੀ ਮਰਜ਼ੀ ਕਰ ਦਿਓ।
ਵਿਰਲੇ ਵਿਰਲੇ। ਹੂੰ ਹੂੰ ਹੂੰ। ਹਾਂ, ਇੱਕ ਅੱਧਾ ਟਾਂਕਾ ਕਿਤੇ ਲਾਉਣਾ ਹੋਊ ਤਾਂ ਲਾ ਵੀ ਦੇਵਾਂਗੇ।
ਆਹੋ।
ਹਾਂ, ਆ ਵੇ।
ਇੱਦਾਂ ਕਰ ਲਿਓ।
ਇਹਨੇ
ਤੇ ਹੋਰ ਨਵਾਜ਼ ਦੇ ਸੂਟ ਵਿਖਾਈਏ।
ਵਧੀਆ ਹੈ।
ਇੱਕ ਨਵਾਜ਼ ਦਾ ਸੂਟ, ਇਹ ਕਿ ਨਿਆਣਿਆਂ ਦੇ ਕੱਪੜੇ ਆ, ਸਿਆਣਿਆਂ ਨਾਲੋਂ ਮਹਿੰਗੇ ਹੁੰਦੇ ਆ।
ਹਾਂਜੀ ਪੁੱਤ, ਠੀਕ ਆ, ਇਹ ਵੀ ਸੋਹਣੀ।
ਇੱਕ ਆਹ ਵਾਲਾ ਲਿਆਂਦਾ।
ਹਾਂ, ਸੋਹਣੀ ਆ।
ਇਹ ਵੀ ਸੋਹਣਾ।
ਇਹ ਕਿੱਥੇ ਲਾਈ ਦੀ? ਇਹ ਕਿੱਥੇ ਲਾਈ? ਕਿੱਥੇ ਲਾਉਣੀ ਹੈ?
ਆ ਕਿੱਥੇ ਲਾਈ ਦੀ ਹੈ?
ਇਹ ਗਰਮ ਸੂਟ ਆ
ਕਿੱਥੇ ਲਾਉਣੀ?
ਇਹ
ਕਾ
ਕਿੱਥੇ ਲਾਉਣੀ?
ਇੱਥੇ, ਇੱਥੇ, ਇੱਥੇ,
ਹਿਸਾਬ ਹੀ ਲਾ ਲਿਆ, ਅੰਦਾਜ਼ਾ ਹੀ ਲਾ।
ਇੱਥੇ।
ਇਹ ਇੱਥੇ ਲਾਈ ਦੀ।
ਅੰਦਾਜ਼ੇ ਲਾਉਣ ਡਿਆ ਆ।
ਹਾਂ ਹੂੰ।
ਇੱਕ ਨਵਾਜ਼ ਦੀ ਹੁੱਡੀ ਲਈ ਆ।
ਸੋਹਣੀਆਂ ਨੇ ਸਾਰੀਆਂ।
ਹੁੱਡੀ ਮੈਨੂੰ ਬੜੀ ਪਸੰਦ ਆਈ।
ਆਹੋ,
ਠੀਕ।
ਆਹ ਮੈਨੂੰ ਬੜੀ ਪਸੰਦ ਆਈ ਹੈ ਨਾ।
ਹਾਂਜੀ, ਵਧੀਆ ਚੀਜ਼ ਹੈ।
ਕਲਰ ਵੀ ਬੜਾ ਸੋਹਣਾ ਇਹਦਾ।
ਆਹੋ, ਇਹ ਬੜੀ ਵਧੀਆ।
ਹਾਂਜੀ, ਇਹਦੇ ਨਾਲ ਬਲੈਕ ਵੇਖਿਓ, ਉਹ ਕਰੀ ਨਾ ਪੈਂਟ।
ਇਹ ਪਰ ਇਹ ਹੈਗੀ ਵੱਡੀ ਆ ਮੇਰੇ ਹਿਸਾਬ ਨਾਲ।
ਆਹੋ, ਥੋੜੀ ਜਿਹੀ ਵੱਡੀ।
ਕੋਈ ਨਹੀਂ, ਬੱਚਿਆਂ ਨੂੰ ਥੋੜੀਆਂ ਵੱਡੀਆਂ, ਕਿਉਂਕਿ ਥੱਲੋਂ ਦੇ ਕੱਪੜੇ ਕੁੱਪੜੇ ਪੈਣੇ ਹੁੰਦੇ
ਕੋਈ ਨਹੀਂ, ਥੱਲੇ ਦੇ ਕੱਪੜੇ ਕੁੱਪੜੇ ਵੀ ਪੈ ਜਾਣੇ ਆ।
ਹਾਂ, ਕੱਪੜੇ
ਆ।
ਹਾਂ, ਅਸਲ 'ਚ ਨਾ ਬੱਚਿਆਂ ਨੂੰ
ਪੈਣੇ ਆ।
ਹਾਂ, ਹਾਂਜੀ
ਖੁੱਲੇ ਖੁੱਲੇ ਕੱਪੜੇ ਸੋਹਣੇ ਲੱਗਦੇ ਆ।
ਆਹ ਕਰੀਮ ਆ।
ਹਾਂਜੀ, ਠੀਕ ਆ ਭਾਜੀ, ਠੀਕ ਆ ਜੀ।
ਹੁਣ ਵਿੱਚੇ ਰੱਖ ਦੋ ਸਾਰਾ ਸਮਾਨ।
ਪੁੱਤ, ਸਾਰਾ ਕੁਝ ਵੇਖ ਲਿਆ ਮੈਂ, ਸਾਰਾ ਕੁਝ ਵੇਖ ਲਿਆ ਵਾ।
ਕੱਲੀ ਕੱਲੀ ਚੀਜ਼ ਵਿਖਾਊ ਤੇ।
ਸਾਰੀਆਂ ਸਾਰੀਆਂ ਚੀਜ਼ਾਂ ਵਿਖਾਈ।
ਹੂੰ।
ਹਾਂਜੀ, ਇਹ ਵੀ ਵੇਖ ਲਿਆ ਵਾ।
ਇੱਕ ਇੱਕ ਚੀਜ਼ ਫੜ ਕੇ ਵਿਖਾਊਗਾ।
ਹਾਂ।
ਤੇ ਖਾਧਾ ਕੀ ਉੱਥੇ ਪੁੱਤ ਫਿਰ ਤੁਸੀਂ?
ਖਾਧਾ ਕੀ, ਇਹ ਵੀ ਦੱਸ ਦੇ। ਆਂਡੇ ਖਾਦੇ ਇਹਨੇ ਕਹਿਣਾ ਆਂਡੇ।
ਖਾਧਾ ਕੀ ਉੱਥੇ ਨਾਜੇ ਨੇ?
ਜੂਲਰੀ ਮਹਿੰਗੀ ਬੜੀ ਆਉਂਦੀ ਹੈ ਨਾ, ਭਾਵੇਂ ਨਾਰਮਲ ਜੀ ਵੀ ਬਹੁਤ ਹੈ। ਕੀ ਕੀ ਸਾਫ਼ ਕਰਦਾ?
ਤੂੰ ਬੁੱਗੀ ਸਾਫ਼ ਕਰ ਲਓ ਆਪਣੀ ਇਹਦੇ ਨਾਲ, ਇਹਦੇ ਨਾਲ, ਇਹਦੇ ਨਾਲ ਕਰ ਲਓ, ਕਰ ਲਓ, ਕਰ ਲਓ। ਨਹੀਂ ਨਹੀਂ,
ਪੁੱਤ ਪੁੱਤ ਕਰਨ ਡਈ ਉਹਨੂੰ।
ਇਹ ਬੁੱਗੀ ਸਾਫ਼ ਕਰਨ ਵਾਲੀ ਹੋਈ ਤਰ੍ਹਾਂ ਆਵੇ।
ਨਹੀਂ ਪੁੱਤੀ, ਵੱਜ ਨਾ ਜਾਏ ਹੈਂਡ ਤੇ ਨਵਾਜ਼।
ਅੱਜ ਤੇ ਅਸੀਂ ਦੁਕਾਨ ਹੀ ਲਾ ਲਈ ਆ।
ਕੀ ਅੱਜ
ਮੈਂ ਦੁਕਾਨ ਲਾ ਲਈ ਅਸੀਂ। ਆਹ ਵੀ ਸੋਹਣੇ ਨਾ, ਇਹਦੇ ਨਾਲ ਚੱਲ ਜਾਣੇ ਆ।
ਹਾਂਜੀ, ਸੋਹਣੇ ਬਣੇ ਆ।
ਬੁਖਾਰ ਵੀਡੀਓ ਕੈਂਠਾ ਬਣਾ ਲਿਆ ਈ ਕੁੜੀ, ਕੈਂਠਾ ਹੈ ਨਾ,
ਆਹ ਕੈਂਠਾ ਸੁੱਚੇ ਮੋਤੀਆਂ ਦਾ,
ਕੈਂਠਾ ਨਾਲ ਆ।
ਸੁੱਚੇ ਮੋਤੀਆਂ ਵਾਲਾ ਕੈਂਠਾ ਬਣਾ ਲਿਆ ਈ।
ਬਹੁਤ ਸੋਹਣਾ ਵਾ।
ਆ ਜਿੱਥੋਂ ਨਵਦੀਪ ਉਦੋਂ ਤੁਸੀਂ ਲੈ ਆਏ ਉੱਥੇ ਹਨਾ, ਠੀਕ ਹੀ ਉਹ ਇਹ ਆ ਵੀ ਉੱਥੇ ਇੱਕ ਤੇ
ਜਦੋਂ ਆਪਾਂ ਅਮਨ ਦੇ ਵਿਆਹ 'ਚ ਲਈ ਗਏ ਸੀ ਨਾ, ਜਿੱਥੋਂ ਸ਼ਾਪਿੰਗ ਕੀਤੀ ਸੀ, ਉਹ ਅਸੀਂ ਗਏ ਸੀ ਚੂੜਾ ਮਾਰਕੀਟ 'ਚ ਤੇ ਉੱਥੇ ਸ਼ਾਪ ਸੀ, ਉਹ ਥੋੜਾ ਘੱਟ ਵੱਧ ਵੀ ਕਰ ਲੈਂਦੇ ਰੇਟ ਆ। ਜਿਹੜੇ ਆਈਡੀਆ ਮਾਰਕੀਟ 'ਚ ਇਹ ਨਹੀਂ ਕਰਦੇ ਹੈਗੇ।
ਇਹ ਜੇ ਨਹੀਂ, ਹਾਂ, ਬਾਕੀ ਚੱਲ ਚੀਜ਼ਾਂ ਦਾ ਫਰਕ ਹੈ, ਪਰ ਇਹਦਾ ਬਹੁਤ
ਬਹੁਤ ਮਹਿੰਗਾ। ਲਿਆਓ ਪੁੱਤ। ਹਾਂ, ਕੰਸੀਲਰ ਠੀਕ ਆ। ਹਾਂ।
ਬਸ ਹੁਣ ਕੋਈ ਚੀਜ਼ ਰਹਿ ਤੇ ਨਹੀਂ ਗਈ?
ਨਹੀਂ ਕਹਿ ਓਕੇ।
ਹੈ ਓਏ, ਹੁਣ ਕੁਝ ਰਹਿ ਤੇ ਨਹੀਂ ਗਿਆ?
ਬਸ।
ਹੋਰ ਕੱਢੀਏ।
ਹੋਰ ਰਹਿ ਗਈ ਆ। ਆਹ ਲਿਪਸਟਿਕ
ਸੋਹਣੀ ਆ ਇਹ ਵੀ, ਸੋਹਣੀ ਆ ਵਾ।
ਲੈ ਦਿੱਤਾ।
ਇੱਕ ਗੱਲ ਗਲਤੀ ਨਹੀਂ ਕੀਤੀ ਵੀ ਹੁੰਦੇ ਨਵਦੀਪ ਨੂੰ ਵਿਖਾਤਾ ਤੇ ਮੈਨੂੰ ਵਿਖਾਇਆ ਨਹੀਂ।
ਅਸੀਂ
ਤੁਸੀਂ ਲੇਟ ਹੋ ਗਏ ਆ।
ਮੇਰਾ ਵੇਟ ਨਹੀਂ ਕੀਤਾ ਤੁਸੀਂ।
ਪਹਿਲਾਂ ਆ ਗਏ।
ਨਹੀਂ, ਅਸੀਂ ਕਿਹਾ ਚੱਲ ਖਲਾਰੇ ਤੇ ਪਿਆ ਹੋਵੇ, ਫੇਰ ਤੁਸੀਂ ਵੇਖ ਲਿਓ।
ਵੇਟ।
ਠੀਕ ਨਹੀਂ, ਹੱਸਣ ਡਏ ਆ, ਸੋਹਣੇ ਆ।
ਸਾਡੇ ਤੇ ਮੁੰਡੇ ਨੇ ਨੇਰੀ ਲਿਆਂਦੀ ਸੀ।
ਆਹੋ, ਉਹਨਾਂ ਦਾ ਮੁੰਡੇ ਨੇ ਤੇ ਇੱਕ ਇੱਕ ਚੀਜ਼ ਕਿਹਾ ਵੀ ਜਿਹੜੀ ਜਿਹੜੀ ਰਹਿ ਗਈ ਚੀਜ਼।
ਇੱਕ ਇੱਕ ਚੀਜ਼ ਲਿਆ ਕੇ, ਜਿਹੜੀ ਨਹੀਂ ਵਿਖਾਉਣੀ ਉਹ ਵੀ ਤੁਹਾਨੂੰ ਵਿਖਾਈ ਲਿਆ ਕੇ।
ਹਾਂ।
ਆਹ ਉਹ ਆਪ ਡਿਆ ਦੀਦੀ, ਉਹ ਵੇਖੋ ਸ਼ੇਡਾਂ ਲਾਉਣ ਡਿਆ ਜੇ।
ਆਹੋ ਵੇ, ਸ਼ੇਡਾਂ ਲਾਉਣ ਡਿਆ ਸੀ।
ਹੂੰ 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 ਤੁਹਾਡੇ ਵਿਆਹ ਤੱਕ ਇਹਨੇ ਉਦਾਂ ਹੀ ਖਰਾਬ ਕਰ ਛੱਡਨੀਆਂ ਮੇਰੇ ਹਿਸਾਬ ਨਾਲ।
ਮੈਂ ਇਹਨੂੰ ਲੁਕਾ ਲੈਣਾ ਹੁਣ ਸਮਾਨ
ਹੂੰ।
ਇਹ ਡੱਬਾ ਅਸੀਂ ਨਾ ਉੱਥੇ ਛੱਡ ਆਉਣਾ ਵਾ ਨਾ ਹੁਣ।
ਨੂੰ।
ਇਹ ਤੁਸੀਂ ਡੱਬਾ ਨਾ ਉਹ ਦੇ ਦਿਓ ਉਹਨਾਂ ਨੂੰ, ਦੇ ਜਾਂਗੇ ਜਾਂਦਿਆਂ। ਉਹ ਮੰਗਣ ਦੇ ਸੀ, ਫੋਨ ਆਉਣ ਡਿਆ ਸੀ ਉਹਨਾਂ ਦਾ, ਸ਼ਾਪ ਵਾਲਿਆਂ ਦਾ। ਆ ਇਹਨਾਂ ਦਾ ਸੈੱਟ।
ਆਹ ਕਿੱਡਾ ਸੋਹਣਾ ਨਾ ਦੀਦੀ।
ਹੂੰ।
ਦੀਦੀ ਆ ਹਨਾ ਵਰਕ ਦੇ ਨਾਲ ਸੋਹਣਾ ਵਾ।
ਹਾਂ।
ਹਾਂਜੀ, ਵਰਕ ਦੇ ਨਾਲ ਮੈਚ ਹੋ ਜਾਣਾ ਨਾ।
ਬਹੁਤ ਸੋਹਣਾ ਵਾ।
ਸਾਰੀਆਂ ਚੀਜ਼ਾਂ ਹੀ ਬਹੁਤ ਸੋਹਣੀਆਂ।
ਉਹ ਦਿਨ ਕਹਿਣ ਡਏ ਸੀ ਭਾਜੀ ਨੂੰ ਵੀ ਜਾਣਾ ਵਾ।
ਹੂੰ ਹੂੰ ਰਾਤੀ ਮੈਂ ਦੀਦੀ ਨੂੰ ਫੋਨ ਕੀਤਾ ਤੇ ਉਹਦੇ ਹਾਲੇ ਅੰਮ੍ਰਿਤਸਰ, ਕਹਿੰਦੇ ਅਸੀਂ ਤਾਂ ਸ਼ਾਪਿੰਗ ਕਰਨ ਦੇ। ਮੈਂ ਕਿਹਾ ਪਿੰਦਰ ਕਿਹੜੇ ਵੇਲੇ ਆਉਣਗੇ? ਓਹੋ, ਇੱਕ
ਆਈ ਗਏ 10, 10:30 ਹੋ ਹੀ ਗਏ। ਆ ਗਏ।
ਬੂਹਾ ਬਾਰ ਬਾਰ ਖੋਲਣਾ ਪੈਂਦਾ, ਧੁੱਪ ਵੀ ਇੱਥੇ ਕੀ ਆਉਂਦੀ ਮਾਸਾ ਕੁ ਜਿੰਨੀ।
ਚਲੋ
ਅੱਛਾ, ਗੱਡੀ ਕਰ।
ਧੁੱਪ ਵੀ ਇੱਥੇ ਕੀ ਆਣਾ।
ਨਾ ਤੇ ਰੱਖੋ, ਚੱਲੇ ਆ ਉਹ।
ਵਾਰੀ ਵਾਰੀ ਸਿਰ ਇਹ ਆ ਕਿ ਸਾਰਿਆਂ ਨੂੰ ਵਿਖਾਉਣ ਡੇ, ਹੁਣ ਤੁਹਾਨੂੰ ਵਿਖਾ ਕੇ ਹਟੇ, ਹੁਣ ਤੀਸਰੇ ਭਾਜੀ ਵੀ ਆ ਗਏ ਆ।
ਭਾਜੀ ਮੇਰੇ ਹੁਣ ਭਾਜੀ ਨੂੰ ਕੱਪੜੇ ਵਿਖਾਉਣੇ ਪਾਓ।
ਆਹੋ, ਹੁਣ ਭਾਜੀ ਨੂੰ ਵਿਖਾਵਾਂਗੇ।
ਜ਼ਿਆਦਾ ਜਿਹੜਾ ਵਾ ਲੇਡੀਜ਼ ਨੂੰ ਹੁੰਦਾ ਵਾ।
ਹਾਂ, ਲੇਡੀਜ਼ ਦਾ ਹੀ ਹੁੰਦਾ, ਕੋਈ ਨਹੀਂ, ਜੈਂਟਸ ਘੱਟ ਹੀ ਵੇਖ ਕੇ ਖੁਸ਼ ਹੁੰਦੇ।
ਆਹੋ ਆਹੋ ਆਹੋ।
ਉਹ ਆਪਣਾ ਵੇਖ ਕੇ ਖੁਸ਼ ਹੁੰਦੇ, ਜੈਕਟਾਂ ਜੂਕਟਾਂ ਹਨਾ, ਪੈਂਟਾਂ ਸ਼ਰਟਾਂ, ਉਹ ਵੇਂਦੇ ਫਿਰ ਉਹ ਚੀਜ਼ਾਂ।
ਤੇ ਸ਼ਾਪਿੰਗ ਤੇ ਦੀਦੀ ਹੁਣਾਂ ਦੀ ਹੋਈ ਆ। ਤੇ ਆਹ ਸੂਟ ਕਿੰਨਾ ਦੇ?
ਹਾਂਜੀ, ਇਹ ਵੀ ਮੈਂ ਤੁਹਾਨੂੰ ਵਿਖਾਉਣੀ ਆ। ਇਹ ਉਹ ਕਰਦੀ
ਇਹ ਸੂਟ ਵੀ ਗਰਮ ਲਿਆਂਦੀ ਇਹਨਾਂ ਨੇ ਵੀ ਗਰਮ ਵੀ ਲੋੜ ਪੈਂਦੀ ਆ ਪਾਉਣ ਦੀ।
ਸੋਹਣੇ ਆ ਕਲਰ। ਹਾਂ, ਨਹੀਂ ਸੋਹਣੇ।
ਲਿਆ ਫੜਾ ਮੈਨੂੰ।
ਚਲੋ, ਮੈਂ ਉਹ ਹੀ ਲੈ ਆਂਦੀ ਕੁਰਸੀਆਂ। ਇਹ ਵੀ ਤੁਹਾਨੂੰ ਦੱਸਦੀ ਆ ਸਾਰੇ ਹੀ ਸੂਟ। ਦੋ ਮੰਮੀ ਦੇ ਆ, ਦੋ ਮੇਰੇ ਆ, ਨਵਾਜ਼ ਦੇ ਆ।
ਚੱਲ।
ਆ ਤੇ ਮੈਨੂੰ ਪਤਾ ਆ ਤੁਹਾਡੀ ਮੰਮੀ, ਆ ਤੁਹਾਡੀ ਮੰਮੀ ਦੇ ਹੋਣੇ ਆ, ਮੈਂ ਦੱਸਦਾ ਤੇ ਆ ਤੁਹਾਡੇ ਦੇ ਹੋਣੇ ਆ।
ਉਹ ਨਿੱਕੀ ਜਿਹੀ ਮੰਜੀ ਵੀ ਲੈ ਆਈ ਆਉਂਦੇ। ਅਸੀਂ ਮਤਲਬ ਲੈ ਆਂਦੇ ਸੀ ਤੇ ਅਸੀਂ ਕਿਹਾ ਜਿਹੜਾ ਕਿ ਜਿਹਨੂੰ ਕੋਈ ਕਲਰ ਪਸੰਦ ਉਦਾਂ ਹੀ ਰੱਖ ਲਾਂਗੇ।
ਆਂਟੀ ਨੂੰ ਕਿਹੜੇ ਪਸੰਦ ਆਏ?
ਹੁਣ ਇਹਨਾਂ ਨੇ ਆਹ ਚੇਂਜ ਕੀਤੇ ਵੈਸੇ। ਇੱਕ ਆਂਟੀ ਨੇ ਤੇ ਇੱਕ ਆਹ ਲਿਆ।
ਮੈਂ ਕਹਿਣ ਡਈ ਸੀ ਕਿ ਮੰਮੀ ਕਹਿੰਦੇ ਸੀ ਕਿ ਤੁਸੀਂ ਆਹ ਦੋਵੇਂ ਰੱਖ ਲਓ, ਮੈਨੂੰ ਲੱਗਣ ਡਿਆ ਸੀ ਕਿ ਥੋੜੇ ਸੇਮ ਸੇਮ ਜੇ ਆ, ਮਤਲਬ ਕਿ ਕਲਰ ਹੀ ਫਰਕ ਆ, ਡਿਜ਼ਾਈਨਿੰਗ ਜੀ ਹਨਾ।
ਹਾਂ, ਬਾਕੀ ਡਿਜ਼ਾਈਨ। ਹਾਂ ਵੇ, ਇਹ 'ਚ ਵੀ ਅੰਬੀ ਬਣੀ ਉਹ 'ਚ।
ਤੇ ਫਿਰ ਹੁਣ ਦੀਦੀ ਨੇ ਇੱਕ ਆਹ ਕਰ ਲਿਆ ਤੇ ਇੱਕ ਉਹ ਕਰ ਲਿਆ।
ਉਹ 'ਚ ਵੀ ਅੰਬੀਆਂ ਬਣੀਆਂ ਤੇ ਫਿਰ ਮੈਂ ਕਿਹਾ ਇੱਕ ਇੱਕ ਕਲਰ ਚੇਂਜ ਕਰ ਲੈਂਦੇ।
ਹਾਂ,
ਚੱਲ ਮੈਂ ਹਰਿਆ ਰੱਖ ਲੈਣੀ, ਕੋਈ ਨੀ।
ਹਾਂ, ਕੋਈ ਨਹੀਂ ਉਹ ਤੇ।
ਵੈਸੇ ਦੀਦੀ ਆਹ ਵੀ ਵਧੀਆ ਲੱਗਣਾ ਤੁਹਾਨੂੰ।
ਉਹ ਜਿਹੜਾ ਮੈਂ ਹਰਿਆ ਅੱਗੇ ਸੋਹਣਾ ਲੱਗੂ ਉੱਤੇ।
ਹਾਂ।
ਤੁਸੀਂ ਆਹ ਤੇ ਆਹ ਦੋਵੇਂ ਲੈ ਲਓ, ਆਹ ਤੇ ਆਹ ਆਂਟੀ ਨੂੰ ਦੇ ਦਿਓ।
ਉਹ ਬਹੁਤਾ ਡਾਰਕ ਜਿਹਾ, ਮੈਂ ਉਹਦੇ ਨਾਲ ਦਾ ਮੇਰੇ ਕੋਲ ਹੈਗਾ ਹੈ।
ਹਾਂ, ਇਹ ਵੀ ਹੋ ਜਾਣਾ ਵੈਸੇ ਸਹੀ ਗੱਲ।
ਅੱਛਾ,
ਉਹ ਜਿਹੇ ਹੈਗਾ
ਇਹਦੇ ਵਿੱਚ ਸਟਾਲ ਵੇਖੋ ਹਾਂ ਕਿਹੜੇ ਕਲਰ ਦਾ।
ਇਹਦੇ 'ਚ,
ਉਹਦੇ ਨਾਲ ਵਰਗਾ, ਮੈਂ ਕਿਹਾ ਮੇਰੇ ਕੋਲ ਡਾਰਕ ਜਿਹਾ
ਹਾਂ,
ਇਹ 'ਚ
ਹੈਗਾ।
ਕੱਢੋ ਹਾਂ, ਖੋਲਿਓ।
ਚਲੋ ਹਾਂ ਭਲਾ ਭਾਵੇਂ ਇਹਦੇ ਨਾਲ ਦਾ ਹੋਵੇ।
ਇਹ ਦੋਵੇਂ ਕਲਰ ਥੋੜੇ ਸੇਮ ਸੇਮ ਹੈ ਨਾ, ਫਿਰ ਇੱਕ ਆਂਟੀ ਲੈ ਲੂ, ਇੱਕ ਮੈਂ ਲੈ ਲੂੰਗੀ। ਆਹ ਸਟਾਲ।
ਚੱਲ ਜਾਣਾ ਆਇਆ ਹੀ ਲੈ ਲਓ ਆਂਟੀ।
ਨਹੀਂ, ਵਿੱਚੋਂ ਵੀ ਸਾਰਾ ਇਹੋ ਹੀ ਆ।
ਹਾਂਜੀ।
ਹਾਂਜੀ।
ਇਦਾਂ ਹੀ ਬਣਿਆ।
ਆਂਟੀ ਇਹ ਲੈ ਲੈਂਦੇ, ਤੁਸੀਂ ਉਹ ਲੈ ਲਓ ਦੋਵੇਂ।
ਅੱਛਾ ਅੱਛਾ।
ਹਾਂ, ਉਹ ਲੈ ਲਾਂਗੀ ਮੈਂ।
ਇੱਕ ਆਹ ਤੇ ਇੱਕ ਆਹ ਲੈ ਲਓ, ਜਿਹੜਾ ਦੀਦੀ ਨੂੰ ਪਹਿਲਾਂ ਪਸੰਦ ਕੀਤਾ।
ਹਾਂਜੀ।
ਆਹੋ, ਤੇਰੇ ਸੋਹਣੇ ਆ।
ਇਹ ਆਪਣੇ ਦੱਸਣ ਡਿਆ ਵਾ। ਆ
ਤੁਹਾਡਾ ਤੇ ਹਜੇ ਉਹ ਬਣ ਕੇ ਨਹੀਂ ਆਇਆ।
ਕਿਹੜਾ?
ਸੱਚ ਮੈਂ ਨਾ ਵਿਖਾਉਣੀ ਆ ਆਂਟੀ ਦਾ ਸੂਟ ਵਿਖਾਉਣੀ ਆ, ਸੀਪ ਗਿਆ ਨੇ।
ਤੂੰ ਮੇਰਾ ਲਿਆਂਦਾ ਕਿ ਨਹੀਂ ਸੂਟ ਅੱਜ?
ਅੱਛਾ, ਉਹ ਵੀ ਵਿਖਾ ਹੀ ਦੋ, ਲੱਗਦੇ ਹੱਥ ਪਹਿਲਾਂ।
ਪਹਿਲਾਂ ਮੈਂ ਸਵੇਰੇ ਫੋਨ ਕਰਨ ਲੱਗੀ ਹਾਂ, ਚੇਤਾ।
ਉਹ ਪਹਿਲਾਂ ਉਹ ਦਿਖਾ ਦਵਾ, ਅਸੀਂ ਪਾ ਦਿੰਦੇ ਲਿਫਾਫੇ ਚ।
ਆਹੋ ਆਹੋ।
ਆਹੋ।
ਆਂਟੀ ਦੇ ਮੂੰਹ ਤੇ ਸਮਾਈਲ ਆ ਗਈ ਤੇ ਵੇਖ ਲਓ।
ਮੈਂ ਲੱਗੀ ਸਵੇਰੇ ਫੋਨ ਕਰਨ, ਮੈਨੂੰ ਹੁੰਦਾ ਵੀ ਇੱਕ ਮੈਂ ਪਾ ਕੇ ਵੇਖ ਲੂੰਗੀ ਨਾ, ਫਿਰ ਮੈਨੂੰ ਨਾਪ ਦਾ ਪਤਾ ਲੱਗੂ, ਫਿਰ ਹੋਰ ਵੀ ਸੀਪਣੇ ਦੇਣੇ ਹੁੰਦਾ।
ਹਾਂ ਹਾਂ। ਹਾਂ, ਲੈਣ ਦਾ ਗੁਰਲੀਨ ਦੀਦੀ ਸੂਟ ਕੱਢ ਕੇ।
ਆਹੋ,
ਹੁਣ ਮੰਮੀ ਨੂੰ ਨਾ ਪਾ ਕੇ ਵਿਖਾਉਣਗੇ ਤੇ ਫੇਰ ਹੀ ਪਤਾ ਲੱਗੂ ਅਸਲ 'ਚ।
ਤੇ ਕਿੱਦਾਂ ਦਾ ਵਾ?
ਇੱਕ ਨਾ ਹੋਰ ਸੂਟ ਆ ਮੈਂ
ਮੈਂ ਤਾਂ ਹੀ ਆਖਿਆ ਨਾ।
ਉਹ ਵਰਕ ਕਰਨੇ ਦੂਜਾ ਦਿੱਤਾ ਵਾ।
ਦੂਸਰਾ ਨਹੀਂ, ਇੱਕ ਹੋਰ ਸੂਟ ਮੰਮੀ ਕਹਿੰਦੇ ਉਹਦਾ ਨਾ ਰੰਗ ਥੋੜਾ ਜਿਹਾ ਇਹਦੇ ਨਾਲ ਰਲਦਾ, ਮੈਂ ਲਿਆਉਣੀ ਕੱਢ ਕੇ। ਤੇ ਮੈਂ ਕਹਿੰਦੀ ਵੀ ਸਾਨੂੰ ਵਿਆਹ ਇੱਕ ਹੋਰ ਦੋ ਤਿੰਨ ਵਿਆਹ ਨੇ ਸਿਆਲ 'ਚ ਤੇ ਹੈਗੇ ਜਨਵਰੀ 'ਚ ਹੀ ਆ, ਚੱਲ ਵਾਰੀ ਵਾਰੀ ਸਿਰ ਪੈ ਜਾਣਗੇ, ਪਾਠ ਤੇ ਵੀ ਕੋਈ ਸਰਦਾ ਹੀ ਆ ਹਨਾ।
ਹਾਂ,
ਤੇ ਉਹ ਆਂਦੇ ਵੀ ਕਲਰ
ਉਹ ਇਹਦੇ ਨਾਲ ਹੀ ਰਲ ਗਿਆ ਸੂਟ ਉਹ ਵੀ।
ਕਢਾਈ ਕਿੱਡੀ ਸੋਹਣੀ ਇੱਥੇ ਮੈਂ ਵੀ ਨਹੀਂ ਵੇਖਿਆ ਉੱਥੇ।
ਥੋੜਾ ਇਹਦੇ ਨਾਲ ਮੈਚ, ਮੈਂ ਕੱਢ ਕੇ ਲਿਆਉਣੀ ਵੈਸੇ।
ਕਢਾਈ ਸੋਹਣੀ ਆਈ ਇੱਥੇ।
ਹਾਂ, ਡਿਫਰੈਂਟ ਜਿਹਾ ਲੱਗਦਾ ਨਾ, ਇਹਦੀ ਲੁੱਕ ਬਹੁਤ ਸੋਹਣੀ ਸੂਟ ਦੀ।
ਆਂਟੀ ਪਾ ਕੇ ਦੇਖਿਓ।
ਲਿਆਇਓ ਹਾਂ ਭਲਾ, ਕੱਢ ਕੇ ਵੇਖਾਂ ਭਲਾ ਕਿੰਨਾ ਕੁ ਮੈਚ ਕਰਦਾ।
ਸੋਹਣਾ ਬਣਿਆ ਹੋਇਆ।
ਕਲਰ ਸੋਹਣਾ। ਦੂਜੀ ਜਿਹੜੀ ਫਿਰ
ਕਢਾਈ ਬੜੀ ਵਧੀਆ ਵਾ ਨਾ।
ਹਾਂ, ਕਢਾਈ ਬਹੁਤ ਵਧੀਆ।
ਸਿੰਪਲ ਜੀ।
ਕਰੀਏ ਫਿਰ ਸ਼ੁਰੂ।
ਹਾਂਜੀ।
ਚਲੋ ਜੀ,
ਪੋਚਾ ਲੈ ਆਉਂਦੀ ਬੂਹੇ ਗਾੜੀ ਤੇ ਲੈ ਕੇ ਆ ਗਿਆ।
ਕੋਈ ਗੱਲ ਬਾਅਦ ਚ ਕਰਨੀ।
ਚੱਲ ਬਾਅਦ ਚ ਚੱਲ। ਚਲੋ ਚਲੋ ਜੀ, ਹੁਣ ਮੈਂ।